ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਰਾਗ ਮਾਰੂ ਦੇ ਅੰਦਰ ਆਪਾਂ 8 ਸ਼ਬਦ ਸਰਵਣ ਕਰ ਚੁੱਕੇ ਹਾਂ। ਅੱਜ ਨੌਵਾਂ ਸ਼ਬਦ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੁਆਰਾ ਉਚਾਰਨ ਕੀਤਾ ਹੋਇਆ ਬੜੇ ਹੀ ਪਿਆਰ ਸਹਿਤ ਆਪਾਂ ਸਰਵਣ ਕਰਨਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਗਤ ਜਲੰਦੇ ਨੂੰ ਤਾਰਨ ਵਾਸਤੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਮਹਾਰਾਜ ਆਪ ਆਪਣੀ ਕਲਮ ਤੋਂ ਬਿਆਨ ਕਰਦੇ ਨੇ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜਾਂ ਇਉਂ ਕਹਿ ਲਈਏ, ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਕਹਿੰਦੇ ਇੱਕ ਜੋਗੀ ਆਇਆ ਹੈ। ਉਸ ਜੋਗੀ ਨੇ ਆ ਕਰਕੇ ਸਤਿਗੁਰਾਂ ਦੇ ਕੋਲ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ, ਇਹ ਜਗਤ ਹੈ ਜਿਹੜਾ, ਇਸ ਜਗਤ ਦੇ ਵਿੱਚ ਜਦੋਂ ਅਸੀਂ ਜਨਮ ਲੈਂਦੇ ਹਾਂ ਤੇ ਜਨਮ ਲੈ ਕਰਕੇ ਦੁਨੀਆ ਦੇ ਵਿੱਚ ਵਿਚਰਦੇ ਹਾਂ, ਪਰ ਇਹ ਜਿਹੜਾ ਸਾਡਾ ਚੰਚਲ ਮਨ ਹੈ ਇਹ ਕਾਬੂ ਨਹੀਂ ਆਉਂਦਾ, ਇਹਨੂੰ ਕਿਸ ਤਰ੍ਹਾਂ ਵੱਸ ਦੇ ਵਿੱਚ ਕੀਤਾ ਜਾਵੇ। ਸਤਿਗੁਰਾਂ ਨੇ ਫਿਰ ਇਹ ਸ਼ਬਦ ਉਚਾਰਨ ਕੀਤਾ, ਜਾਂ ਇਉਂ ਕਹਿ ਲਈਏ ਜਿਹੜੇ ਗੁਰਮਤਿ ਦੀ ਸੋਝੀ ਰੱਖਣ ਵਾਲੇ ਬੰਦੇ ਹਨ, ਜਦੋਂ ਬਾਣੀ ਪੜ੍ਹਦੇ ਨੇ, ਕਿਉਂਕਿ ਮਹਾਰਾਜ ਨੇ ਤਾਂ ਹੀ ਆਪਾਂ ਨੂੰ ਕਿਹਾ ਨਾ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਬਾਣੀ ਪੜ੍ਹਨੀ ਇੱਕ ਵੱਖਰਾ ਵਿਸ਼ਾ ਹੈ, ਬਾਣੀ ਨੂੰ ਪੜ੍ਹ ਕੇ ਉਹਦੀ ਵਿਚਾਰ ਕਰਨੀ ਇਹ ਉਸ ਤੋਂ ਅਗਲਾ ਵਿਸ਼ਾ ਹੈ, ਫਿਰ ਵਿਚਾਰ ਕੇ ਉਹਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਢਾਲਣਾ ਇਹ ਫਿਰ ਉਸ ਤੋਂ ਅਗਲਾ ਵਿਸ਼ਾ ਹੈ। ਕਿਉਂਕਿ ਪੜ੍ਹਦੇ ਆਪਾਂ ਸਾਰੇ ਹੀ ਹਾਂ, ਵਿਚਾਰਦੇ ਉਸ ਤੋਂ ਘੱਟ ਹਾਂ, ਅਤੇ ਜਿਹੜੇ ਵਿਚਾਰ ਕੇ ਆਪਣੀ ਜ਼ਿੰਦਗੀ ਦੇ ਉੱਤੇ ਧਾਰਨ ਕਰਦੇ ਨੇ ਉਹ ਫਿਰ ਬਹੁਤੇ ਥੋੜ੍ਹਾ ਰਹਿ ਜਾਂਦਾ। ਸਤਿਗੁਰੂ ਜੀ ਨੇ ਤਾਂ ਹੀ ਸ਼ਬਦ ਵਰਤੇ ਨਾ, ਹੈਨ ਵਿਰਲੇ ਨਾਹੀ ਘਣੇ, ਬਈ ਬਹੁਤ ਵਿਰਲੇ ਨੇ ਜਿਹੜੇ ਸੰਸਾਰ ਦੇ ਅੰਦਰ ਐਸੀਆਂ ਰੂਹਾਂ ਨੇ। ਪਾਤਸ਼ਾਹ ਨੇ ਇਸ ਸ਼ਬਦ ਦੀਆਂ ਜਦੋਂ ਰਹਾਉ ਦੀਆਂ ਪੰਕਤੀਆਂ ਆਪਾਂ ਪੜ੍ਹਾਂਗੇ ਨਾ, ਮੂੜੇ ਕਾਏ ਚੇ ਕਾਏ ਚੇ ਭਰਮ ਭੂਲਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਮੂਰਖਾ ਤੂੰ ਕਾਹਦੇ ਵਾਸਤੇ ਭਰਮ 'ਚ ਪਿਆ, ਭੁਲੇਖੇ 'ਚ ਪਿਆ? ਨਹਿ ਚੀਨਿਆ ਪਰਮਾਨੰਦ ਬੈਰਾਗੀ। ਜਿਹੜਾ ਪਰਮ ਆਨੰਦ ਦਾ ਅਕਾਲ ਪੁਰਖ ਵਾਹਿਗੁਰੂ ਹੈ ਸੋਮਾ, ਉਹਨੂੰ ਤੂੰ ਜਾਣਿਆ ਹੀ ਨਹੀਂ।
ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਆਪਾਂ ਨੂੰ ਸਮਝਾਉਣਾ ਕੀਤਾ ਕਿ ਜਦੋਂ ਅਸੀਂ ਆਪਣੇ ਮਨ ਨਾਲ ਇਸ ਤਰ੍ਹਾਂ ਗੱਲਾਂ ਕਰੀਏ ਨਾ ਕਿ ਮੂਰਖ ਮਨਾ, ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾ ਕੇ ਭੁਲੇਖੇ ਦੇ ਵਿੱਚ ਪਿਆ ਹੋਇਆ ਹੈ। ਕਦੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜੋ ਪਰਮ ਆਨੰਦ, ਆਨੰਦ ਤੋਂ ਪਰਾਂ ਦੀ ਗੱਲ ਹੈ, ਉਹਨੂੰ ਤੂੰ ਜਾਣਿਆ ਹੀ ਨਹੀਂ। ਹੁਣ ਇੱਥੇ ਉਥਾਨਕਾ ਦਿੱਤੀ ਹੈ ਵਿਦਵਾਨਾਂ ਨੇ, ਉਹ ਕਹਿੰਦੇ ਜੋਗੀ ਆਇਆ, ਜੋਗੀ ਕਹਿੰਦਾ ਮਹਾਰਾਜ ਜਿਹੜਾ ਮਨ ਹੈ ਇਹ ਕਿਵੇਂ ਵੱਸ ਵਿੱਚ ਹੋਵੇ। ਬਾਬਾ ਜੀ ਨੇ ਫਿਰ ਉੱਥੇ ਸ਼ਬਦ ਉਚਾਰਨ ਕੀਤਾ, ਮਾਰੂ ਮਹੱਲਾ ਪਹਿਲਾ। ਇਹ ਰਾਗ ਮਾਰੂ ਦੇ ਅੰਦਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 991 ਤੇ ਇਹ ਸ਼ਬਦ ਸੁਭਾਏਮਾਨ ਹੈ। ਰਾਗ ਮਾਰੂ ਦੇ ਅੰਦਰ ਜੋ ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਉਚਾਰਨ ਕੀਤੀ ਹੈ, ਉਸ ਬਾਣੀ ਦਾ ਇਹ ਨੌਵਾਂ ਸ਼ਬਦ ਹੈ। ਸਤਿਗੁਰੂ ਜੀ ਕਹਿੰਦੇ, ਸੂਰ ਸਰ ਸੋਸ ਲੈ, ਸੋਮ ਸਰ ਪੋਖ ਲੈ। ਸਤਿਗੁਰੂ ਜੀ ਕਹਿੰਦੇ ਸੂਰ ਸਰ ਸੋਸ ਲੈ। ਸੂਰ ਨਾਮ ਹੈ ਸੂਰਜ ਦਾ। ਜਿਵੇਂ ਸੂਰਜ ਤਪਦਾ ਹੈ, ਜਦੋਂ ਵੀ ਤਪਦਾ ਹੈ ਤੇ ਉਹ ਤਪਸ਼ ਦੇ ਨਾਲ ਲੋਕਾਂ ਨੂੰ ਗਰਮੀ ਪ੍ਰਦਾਨ ਕਰਦਾ ਹੈ। ਪਰ ਜਦੋਂ ਸੂਰਜ ਤਪਦਾ ਹੈ ਤੇ ਉਹਦੀ ਜਿਹੜੀ ਨਿੱਘ ਹੈ, ਉਹਦਾ ਜਿਹੜਾ ਉਹਦਾ ਸੇਕ ਹੈ, ਉਹ ਇੰਨੀ ਹਜ਼ਾਰਾਂ ਦੂਰ ਹੋਣ ਤੋਂ ਬਾਵਜੂਦ ਵੀ, ਲੱਖਾਂ ਕਿਲੋਮੀਟਰ ਦੂਰ ਹੋਣ ਦੇ ਬਾਵਜੂਦ ਵੀ ਉਹਦੀਆਂ ਕਿਰਨਾਂ ਧਰਤੀ 'ਤੇ ਪਹੁੰਚਦੀਆਂ ਨੇ। ਆਪਾਂ ਵੇਖਦੇ ਹਾਂ, ਬੇਸ਼ੱਕ ਅੱਜ ਕੱਲ੍ਹ ਟੈਂਪਰੇਚਰ ਕਾਫੀ ਡਾਊਨ ਹੈ, -6, 7, 8 ਡਿਗਰੀ ਤੱਕ ਵੀ ਸਵੇਰੇ 6-7 ਆ ਰਿਹਾ ਸੀ ਮਾਈਨਸ। ਪਰ ਜਦੋਂ ਸੂਰਜ ਚੜ੍ਹਦਾ ਉਦੋਂ ਨਿੱਘ ਹੋ ਜਾਂਦਾ। ਸੋਚ ਕੇ ਵੇਖਿਓ ਸੂਰਜ ਕਿੰਨਾ ਤਪਦਾ ਹੋਵੇਗਾ, ਕਿੰਨੀ ਉਹਦੇ ਵਿੱਚ ਗਰਮੈਸ਼ ਹੋਵੇਗੀ। ਸਤਿਗੁਰੂ ਜੀ ਕਹਿੰਦੇ ਜਿਸ ਤਰ੍ਹਾਂ ਸੂਰਜ ਤਪਦਾ ਨਾ, ਇਸੇ ਤਰ੍ਹਾਂ ਹੀ ਸੂਰ ਸਰ ਸੋਸ ਲੈ। ਸਰ ਨਾਮ ਹੈ ਤਲਾਅ ਦਾ, ਸਰੋਵਰ ਦਾ। ਜਿਵੇਂ ਇੱਕ ਤਲਾਅ ਹੈ, ਉਹਦੇ ਵਿੱਚ ਪਾਣੀ ਹੁੰਦਾ। ਸਤਿਗੁਰੂ ਜੀ ਨੇ ਉਦਾਹਰਨ ਦਿੱਤੀ ਹੈ ਕਿ ਜਿਵੇਂ ਸੂਰਜ ਤਪਦਾ ਹੈ, ਇਸੇ ਤਰ੍ਹਾਂ ਹੀ ਤੇਰੇ ਅੰਦਰ ਤਮਾ ਲੱਗੀ ਹੋਈ ਹੈ, ਦਿਨ ਰਾਤ ਤੂੰ ਸੂਰਜ ਦੇ ਵਾਂਗੂ ਤਪ ਰਿਹਾ ਕਿ ਤਪ ਐਡਾ ਜ਼ਿਆਦਾ ਰਿਹਾ। ਬਾਬਾ ਜੀ ਨੇ ਬਾਣੀ ਦੇ ਵਿੱਚ ਵੀ ਸ਼ਬਦ ਵਰਤੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਆਪਣੀ ਹਾਲਤ ਮਹਾਰਾਜ ਨੇ ਸੰਸਾਰੀ ਲੋਕਾਂ ਦੀ ਸ਼ਬਦ 'ਚ ਬਿਆਨ ਕੀਤੀ ਕਿ ਜਿਵੇਂ ਸੂਰਜ ਤਪਦਾ ਹੈ, ਇਸ ਤਰ੍ਹਾਂ ਹੇ ਭਾਈ ਤੇਰਾ ਹਿਰਦਾ ਦਿਨ ਰਾਤ ਤਮਾ ਦੇ ਵਿੱਚ ਤਪਦਾ ਹੈ। ਸੂਰ ਸਰ ਸੋਸ ਲੈ। ਸਰ ਨਾਮ ਹੈ ਸਰੋਵਰ ਦਾ, ਸਰੋਵਰ ਦੇ ਵਿੱਚ ਪਾਣੀ ਹੁੰਦਾ ਹੈ, ਤਲਾਅ ਦੇ ਵਿੱਚ ਪਾਣੀ ਹੁੰਦਾ ਹੈ, ਆਪਾਂ ਸਰੋਵਰ ਕਹਿ ਦਿੰਦੇ ਹਾਂ। ਆਮ ਕਰਕੇ ਜਿੱਥੇ ਪਾਣੀ ਖੜ੍ਹਾ ਹੋਵੇ ਉਹਨੂੰ ਆਪਾਂ ਤਲਾਅ ਵੀ ਕਹਿ ਦਿੰਦੇ ਹਾਂ।
ਕਹਿੰਦੇ ਸਰ ਸੋਸ ਲੈ। ਇੱਥੇ ਸਰੋਵਰ ਜਾਂ ਤਲਾਬ ਦੁਨਿਆਵੀ ਪਾਣੀ ਦੀ ਗੱਲ ਨਹੀਂ, ਇੱਥੇ ਕੁਸੰਗਤ ਰੂਪੀ ਜਿਹੜਾ ਤਲਾਅ ਹੈ ਉਹਦੀ ਗੱਲ ਮਹਾਰਾਜ ਕਰਦੇ ਨੇ। ਹਿਰਦਾ ਤਪਦਾ ਕਿਉਂ ਹੈ? ਕਿਉਂਕਿ ਜਦੋਂ ਅਸੀਂ ਕੁਸੰਗ ਦੇ ਵਿੱਚ ਪੈ ਜਾਂਦੇ ਹਾਂ। ਬਾਬਾ ਜੀ ਕਹਿੰਦੇ ਬਈ ਕਦੇ ਵੀ ਨਾ ਭੈੜੇ ਬੰਦਿਆਂ ਦਾ ਸੰਗ ਨਹੀਂ ਕਰਨਾ ਚਾਹੀਦਾ। ਕਦੇ ਵੀ ਵੇਖੀਂ ਕੇਲੇ ਦੇ ਬੂਟੇ ਦੇ ਨੇੜੇ ਕਿਧਰੇ ਬੇਰੀ ਦਾ ਬੂਟਾ ਉੱਗਿਆ ਹੋਵੇ ਜਾਂ ਬੇਰੀ ਦੇ ਬੂਟੇ ਦੇ ਨੇੜੇ ਕੇਲੇ ਦਾ ਬੂਟਾ ਹੋਵੇ, ਤੇ ਭਗਤ ਕਬੀਰ ਜੀ ਨੇ ਉੱਥੇ ਸ਼ਲੋਕ ਉਚਾਰਨ ਕੀਤਾ ਕਿ ਜਦੋਂ ਬੇਰੀ ਹੈ ਚੰਗਾ ਬੂਟਾ ਬਣ ਗਈ, ਕੇਲੇ ਦਾ ਬੂਟਾ ਬਣ ਗਿਆ, ਵੱਡੇ ਵੱਡੇ ਉਹਦੇ ਬੜੇ ਪੱਤੇ ਨੇ ਕੇਲੇ ਦੇ, ਬੜੇ ਸੋਹਣੇ ਲੱਗਦੇ ਨੇ ਹਰਿਆਵਲ, ਪਰ ਜਦੋਂ ਹਵਾ ਚੱਲਦੀ ਹੈ, ਬਾਬਾ ਜੀ ਕਹਿੰਦੇ ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਾ ਹੇਰ। ਕੇਲੇ ਦੇ ਬੂਟੇ ਨੇ ਕੋਈ ਗੁਨਾਹ ਨਹੀਂ ਕੀਤਾ, ਬਸ ਕਸੂਰ ਉਹਦਾ ਇੰਨਾ ਕਿ ਉਹ ਬੇਰੀ ਦੇ ਨੇੜੇ ਹੈ। ਅਤੇ ਜਦੋਂ ਹਵਾ ਚੱਲਦੀ ਹੈ, ਹਵਾ ਚੱਲਣ ਦੇ ਨਾਲ ਬੇਰੀ ਦੀਆਂ ਟਾਹਣੀਆਂ ਝੂਮਦੀਆਂ ਨੇ ਅਤੇ ਉਹ ਜਿਹੜੀਆਂ ਕੰਡੇ ਨੇ ਉਹਦੇ ਪੱਤਿਆਂ ਨੂੰ ਚੀਰ ਕੇ ਲੀਰੋ ਲੀਰ ਕਰ ਦਿੰਦੇ ਨੇ। ਪਾਤਸ਼ਾਹ ਕਹਿੰਦੇ ਤੇਰਾ ਜਿਹੜਾ ਹਿਰਦਾ ਰੂਪੀ ਘਰ ਹੈ ਨਾ, ਉਹ ਤਾਂ ਤਪ ਰਿਹਾ ਕਿ ਤੂੰ ਭੈੜੀ ਸੰਗਤ ਕਰ ਰਿਹਾ। ਸੂਰ ਸਰ ਸੋਸ ਲੈ, ਕਿ ਜਿਹੜਾ ਕੁਸੰਗਤ ਰੂਪੀ ਸਰੋਵਰ ਹੈ ਨਾ, ਇਹਨੂੰ ਤੂੰ ਸੋਖ ਲੈ। ਸੋਖ ਦਾ ਭਾਵ ਸੁਕਾ ਦੇ, ਭਾਵ ਕਿ ਭੈੜੇ ਲੋਕਾਂ ਦਾ ਸੰਗ ਛੱਡ ਦੇ। ਸੋਮ ਸਰ ਪੋਖ ਲੈ। ਸੋਮ ਨਾਮ ਹੈ ਚੰਦਰਮਾ ਦਾ। ਜਿਹੜਾ ਚੰਦਰਮਾ ਹੈ ਉਹਦੇ ਵਿੱਚ ਠੰਡਕ ਹੈ। ਆਪਾਂ ਨੂੰ ਪਤਾ ਹੈ, ਆਪਾਂ ਇੰਡੀਆ ਤੋਂ ਸਾਰੇ ਆਏ ਹਾਂ। ਰਾਤ ਨੂੰ ਜਦੋਂ ਗਰਮੀ ਦੇ ਵਿੱਚ ਦਿਨ ਦੇ ਵਿੱਚ ਟੈਂਪਰੇਚਰ 40 ਡਿਗਰੀ 45 ਡਿਗਰੀ ਹੋਣਾ, ਅਤੇ ਜਦੋਂ ਰਾਤ ਪੈਂਦੀ ਹੈ ਅਤੇ ਜਦੋਂ ਰਾਤ ਨੂੰ ਚੰਦਰਮਾ ਚੜ੍ਹਦਾ ਹੈ ਅਤੇ ਰਾਤ ਨੂੰ ਚੰਦਰਮਾ ਦੀ ਉਸ ਠੰਡਕ ਦੇ ਨਾਲ ਜਿਹੜਾ ਦਿਨ ਤਪ ਰਿਹਾ ਉਹ ਰਾਤ ਨੂੰ ਬੜਾ ਸੁਹਾਵਣੀ ਰਾਤ ਬਣ ਜਾਂਦੀ ਹੈ, ਠੰਡਕ ਪੈਦਾ ਹੋ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਚੰਦਰਮਾ ਹੈ ਉਹ ਸੀਤਲ ਹੈ, ਠੰਡਾ ਹੈ, ਤੂੰ ਉਹਦੇ ਵਾਂਗੂ ਸਤੋ ਗੁਣ ਧਾਰਨ ਕਰ। ਅਤੇ ਜਿਹੜਾ ਸਤੋ ਗੁਣ ਦਾ ਸਰੋਵਰ ਹੈ ਨਾ, ਸਤ ਸੰਗਤ ਰੂਪੀ ਸਰੋਵਰ, ਸੋਮ ਸਰ ਪੋਖ ਲੈ। ਪੋਖ ਲੈ ਦਾ ਭਾਵ ਵੀ ਪੁਸ਼ਟੀ ਕਰ ਲੈ ਇਸ ਗੱਲ ਨੂੰ, ਇਸ ਗੱਲ ਦਾ ਨਿਰਣਾ ਕਰ ਲੈ। ਸੌਖੇ ਸ਼ਬਦਾਂ 'ਚ ਕਹੀਏ ਬਈ ਸਤ ਸੰਗਤ ਵਿੱਚ ਜਾਣ ਦਾ ਤੂੰ ਇਹ ਪੱਕਾ ਆਪਣਾ ਇੱਕ ਨਿਯਮ ਬਣਾ ਲੈ ਕਿ ਮੈਂ ਸੰਗਤ ਦੇ ਵਿੱਚ ਜਾਣਾ ਹੀ ਜਾਣਾ ਹੈ। ਸਤਿਗੁਰੂ ਜੀ ਅੱਗੇ ਕਹਿੰਦੇ ਜੁਗਤ ਕਰ ਮਰਤ ਸੋ ਸੰਬੰਧ ਕੀਜੈ। ਇਸ ਜੁਗਤੀ ਦੇ ਨਾਲ ਜਿਹੜਾ ਤੇਰਾ ਇਹ ਪਵਨ ਦੇ ਵਾਂਗੂ, ਹਵਾ ਦੇ ਵਾਂਗੂ ਤੇਰਾ ਮਨ ਡੋਲਦਾ ਨਾ, ਸਤਿਗੁਰੂ ਜੀ ਕਹਿੰਦੇ ਜੁਗਤ ਕਰ ਮਰਤ ਸੋ ਸੰਬੰਧ ਕੀਜੈ। ਮਰਤ ਨਾਮ ਹੈ ਹਵਾ ਦਾ। ਹਵਾ ਦਾ ਭਾਵ ਜਿਵੇਂ ਹਵਾ ਬੜੀ ਚੱਲਦੀ ਹੈ ਨਾ ਤੇਜ਼, ਇਸੇ ਤਰ੍ਹਾਂ ਹੀ ਜਿਹੜਾ ਤੇਰਾ ਮਨ ਹੈ ਨਾ, ਇਹ ਵੀ ਡੋਲਦਾ ਰਹਿੰਦਾ। ਇੱਕ ਛਿੰਨ ਦੇ ਵਿੱਚ ਬੇਸ਼ੱਕ ਬੈਠੇ ਆਪਾਂ ਇੱਥੇ ਹਾਂ, ਪਰ ਆਪਾਂ ਪਤਾ ਨਹੀਂ ਕਿੰਨੀ ਕਿੰਨੀ ਦੂਰ ਕੈਨੇਡਾ, ਅਮਰੀਕਾ, ਜਿੱਥੇ ਜਿੱਥੇ ਆਪਾਂ ਗਏ ਹਾਂ, ਜਾਂ ਇਉਂ ਕਹਿ ਲਈਏ ਜਿਹੜੀਆਂ ਗੱਲਾਂ ਦਾ ਸਾਡੇ ਨਾਲ ਕਦੇ ਕੋਈ ਵਾਹ ਵਾਸਤਾ ਵੀ ਨਹੀਂ, ਉਹ ਵੀ ਫੁਰਨੇ ਸਾਡੇ ਮਨ ਦੇ ਵਿੱਚ ਆ ਜਾਂਦੇ ਨੇ, ਮਨ ਉੱਡਦਾ ਫਿਰਦਾ। ਮਹਾਰਾਜ ਜੀ ਕਹਿੰਦੇ ਹਵਾ ਦੇ ਵਾਂਗੂ ਤੇਰਾ ਮਨ ਹੈ ਜਿਹੜਾ ਇਹ ਉੱਡ ਰਿਹਾ, ਇਹਨੂੰ ਕੰਟਰੋਲ ਕਰਕੇ ਪਰਮਾਤਮਾ ਦੇ ਨਾਲ ਤੂੰ ਸੰਬੰਧ ਬਣਾ ਲੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ। ਸਤਿਗੁਰੂ ਪਾਤਸ਼ਾਹ ਜੀ ਨੇ ਇੱਥੇ ਉਦਾਹਰਨ ਦਿੱਤੀ ਹੈ ਹੁਣ ਮੱਛੀ ਦੀ। ਜਿਹੜੀ ਮੱਛੀ ਹੈ ਨਾ, ਇਹ ਬੜੀ ਚੰਚਲ ਹੈ। ਆਪਾਂ ਵੇਖਦੇ ਹਾਂ ਮੱਛੀ ਹੈ, ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ। ਸਤਿਗੁਰੂ ਜੀ ਕਹਿੰਦੇ ਮੱਛੀ ਨੂੰ ਬੜਾ ਚੰਚਲ ਗਿਣਿਆ ਗਿਆ ਹੈ। ਇਹ ਜਿਹੜਾ ਮਨ ਹੈ ਇਹਦੀ ਤੁਲਨਾ ਵੀ ਮਹਾਰਾਜ ਨੇ ਮੱਛੀ ਦੇ ਨਾਲ ਕੀਤੀ ਹੈ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ। ਮੱਛੀ ਦੀ ਤਰ੍ਹਾਂ ਜਿਹੜਾ ਤੇਰਾ ਚੰਚਲ ਮਨ ਹੈ ਨਾ, ਇਹਨੂੰ ਜੁਗਤੀ ਦੇ ਨਾਲ ਰੋਕ ਕੇ ਰੱਖ ਤੇ ਕੀ ਹੋਵੇਗਾ? ਉੱਡੈ ਨਹਿ ਹੰਸ ਕੰਧ ਛੀਜੈ। ਹੰਸ ਭਾਵ ਕਿ ਜੀਵ ਆਤਮਾ। ਇਹ ਜਦੋਂ ਇਸ ਸਰੀਰ ਦੇ ਵਿੱਚੋਂ ਜੀਵ ਰੂਪੀ ਆਤਮਾ ਹੰਸ ਹੈ ਉੱਡ ਕੇ ਨਰਕਾਂ ਵਾਲੇ ਪਾਸੇ ਫਿਰ ਨਹੀਂ ਜਾਏਗਾ, ਜਦੋਂ ਤੂੰ ਆਪਣੇ ਮਨ ਨੂੰ ਰੋਕ ਕੇ ਪਰਮਾਤਮਾ ਦੇ ਨਾਲ ਸੰਬੰਧ ਕਾਇਮ ਕਰ ਲਏਗਾ, ਉਹਦੇ ਨਾਲ ਰਿਸ਼ਤਾ ਬਣਾ ਲਏਗਾ, ਉਹਦੇ ਨਾਲ ਅਟੈਚਮੈਂਟ ਕਰ ਲਏਗਾ। ਸਤਿਗੁਰੂ ਜੀ ਕਹਿੰਦੇ ਨਹਿ ਕੰਧ ਛੀਜੈ, ਛੀਜੈ ਦਾ ਭਾਵ ਹੁੰਦਾ ਨਸਫਲਾ, ਕੰਧ ਦਾ ਭਾਵ ਸਰੀਰ। ਮਹਾਰਾਜ ਜੀ ਕਹਿੰਦੇ ਫਿਰ ਤੇਰਾ ਇਹ ਜਿਹੜਾ ਮਨੁੱਖਾ ਸਰੀਰ ਹੈ ਨਾ, ਨਸਫਲਾ ਨਹੀਂ ਜਾਵੇਗਾ। ਸਤਿਗੁਰੂ ਜੀ ਦੁਬਾਰੇ ਫੇਰ ਆਪਾਂ ਇਹਨੂੰ ਸਮਝੀਏ ਸ਼ਬਦ ਨੂੰ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ। ਮੱਛੀ ਹੈ ਜਿਹੜੀ ਉਹ ਬੜੀ ਚੰਚਲ ਹੈ, ਤੇ ਇਹ ਜਿਹੜਾ ਤੇਰਾ ਚੰਚਲ ਮਨ ਹੈ ਨਾ, ਇਹਨੂੰ ਤੂੰ ਰੋਕ ਕੇ ਜੁਗਤੀ ਦੇ ਨਾਲ, ਭਾਵ ਕਿ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾ, ਆਪਣੇ ਮਨ ਨੂੰ ਰੋਕ ਕੇ ਰੱਖ। ਫਿਰ ਇਹ ਜਿਹੜੇ ਜਦੋਂ ਤੇਰੇ ਸਰੀਰ ਦੇ ਵਿੱਚੋਂ ਆਤਮਾ ਨਿਕਲ ਕੇ ਚਲੀ ਜਾਏਗੀ ਨਾ, ਫਿਰ ਤੇਰਾ ਮਨੁੱਖਾ ਸਰੀਰ ਹੈ ਜਿਹੜਾ ਇਸ ਤਰ੍ਹਾਂ ਨਿਸਫਲਾ ਨਹੀਂ ਜਾਵੇਗਾ। ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਹਾਂ ਜੀ, ਫਲਾਣਾ ਬੰਦਾ ਚਲਾ ਗਿਆ ਦੁਨੀਆ 'ਚ, ਉਹਨੇ ਕੀ ਖੱਟਿਆ, ਸਾਰੀ ਜ਼ਿੰਦਗੀ ਮਾਇਆ ਮਾਇਆ ਦੇ ਪਿੱਛੇ ਹੀ ਰੁਲਦਾ ਰਿਹਾ। ਆਪਾਂ ਆਮ ਹੀ ਲੋਕਾਂ ਦੀ ਜ਼ਿੰਦਗੀ ਤੋਂ ਅੰਦਾਜ਼ਾ ਲਾ ਲੈਂਦੇ ਹਾਂ। ਪਰ ਜਿਹੜੇ ਰੱਬੀ ਰੂਹਾਂ ਹੋਣ, ਜਿਵੇਂ ਰਾਜੇ ਜਨਕ ਦੀ ਗੱਲ ਆਪਾਂ ਕਰਦੇ ਹੁੰਦੇ ਹਾਂ, ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ। ਮਹਾਰਾਜ ਦੇ ਉਸ ਰਾਜੇ ਨੂੰ ਧੰਨਤਾ ਦਾ ਯੋਗ ਕਿਹਾ। ਪਰ ਨਹੀਂ ਤੇ ਦੂਜੇ ਪਾਸੇ ਆਪਾਂ ਵੇਖਦੇ ਹਾਂ ਬੜੇ ਬੜੇ ਰਾਜੇ ਮਹਾਰਾਜੇ ਉਹ ਖਾਲੀ ਹੱਥ ਚਲੇ ਗਏ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਫਿਰ ਤੇਰਾ ਸਰੀਰ ਸਫਲਾ ਹੋ ਜਾਏਗਾ ਜੇ ਤੂੰ ਉਸ ਪਰਮਾਤਮਾ ਦਾ ਨਾਮ ਜਪੇਗਾ। ਰਹਾਉ। ਮੂੜੇ ਕਾਈਚੇ ਭਰਮ ਭੂਲਾ। ਸਤਿਗੁਰੂ ਜੀ ਹੁਣ ਦੱਸਦੇ ਨੇ ਮੂੜੇ, ਮੂੜੇ ਦਾ ਭਾਵ ਮੂਰਖ।
ਐ ਮੂਰਖਾ, ਤੂੰ ਕਿਹੜੇ ਭਰਮ ਦੇ ਵਿੱਚ ਭੁੱਲਿਆ ਫਿਰਦਾ? ਆਪਾਂ ਭੁਲੇਖੇ ਦੇ ਵਿੱਚ ਹੀ ਆ ਨਾ ਸਾਰੇ, ਮੈਂ ਵੀ, ਤੁਸੀਂ ਵੀ, ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਪਰ ਜਿੱਦਣ ਸਾਡੇ ਸਵਾਸ ਪੂਰੇ ਹੋ ਗਏ, ਉਸ ਦਿਨ ਆਪਾਂ ਨੂੰ ਕਿਸੇ ਨੇ ਇਸੇ ਘਰ ਦੇ ਵਿੱਚ ਨਹੀਂ ਰੱਖਣਾ। ਉਹ ਜਿਵੇਂ ਬਾਬਾ ਫਰੀਦ ਦਾ ਇੱਕ ਸ਼ਲੋਕ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ, ਮੈਂ ਵੀ ਸੋਸ਼ਲ ਮੀਡੀਆ 'ਤੇ ਪੜ੍ਹਿਆ ਸੀ, ਫਰੀਦਾ ਬੁਲਬੁਲਾ ਪਾਣੀ ਦਾ, ਇਹ ਤੇਰੀ ਔਕਾਤ, ਜਿਸ ਘਰ ਮੌਜਾਂ ਮਾਣੀਆਂ, ਰਹਿਣ ਨਹੀਂ ਦਿੰਦੇ ਰਾਤ। ਕੋਈ ਰਾਤ ਨਹੀਂ ਰੱਖਦਾ। ਸਤਿਗੁਰਾਂ ਨੇ ਬਾਣੀ 'ਚ ਕਿਹਾ, ਮਹਾਰਾਜ ਕਹਿੰਦੇ, ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਮੂੜੇ ਕਾਈਚੇ ਭਰਮ ਭੂਲਾ। ਐ ਮੂਰਖਾ, ਤੂੰ ਕਾਹਦੇ ਵਾਸਤੇ ਭਰਮ 'ਚ ਭੁੱਲਿਆ ਫਿਰਦਾ ਹੈ? ਨਹਿ ਚੀਨਿਆ ਪਰਮਾਨੰਦ ਬੈਰਾਗੀ। ਸੰਸਾਰ ਤੋਂ ਵੈਰਾਗੀ ਹੋ ਕੇ ਤੂੰ ਪਰਮ ਆਨੰਦ ਸਰੂਪ ਜਿਹੜਾ ਪਰਮਾਤਮਾ ਹੈ, ਉਹਨੂੰ ਤੂੰ ਜਾਣਿਆ ਹੀ ਨਹੀਂ। ਉਹ ਜੋਗੀ ਨੇ ਆ ਕੇ ਸਵਾਲ ਕੀਤਾ ਕਿ ਮਹਾਰਾਜ, ਮੈਂ ਆਪਣਾ ਪਰਿਵਾਰ ਛੱਡ ਕੇ, ਸਾਰਾ ਕੁਝ ਛੱਡ ਕੇ ਰੱਬ ਨੂੰ ਮਿਲਣ ਦੀ ਬੜੀ ਕੋਸ਼ਿਸ਼ ਕਰਦਾ, ਪਰ ਰੱਬ ਹੈ ਜਿਹੜਾ ਉਹ ਮੇਰੇ ਵੱਸ ਦੇ ਵਿੱਚ, ਮੇਰੀ ਅਟੈਚਮੈਂਟ ਨਹੀਂ ਹੋ ਰਹੀ, ਮੈਂ ਕਿਵੇਂ ਕਰਾਂ? ਤੇ ਮਹਾਰਾਜ ਫਿਰ ਉਹਨੂੰ ਸਮਝਾਉਂਦੇ ਨੇ ਤੇ ਸਾਨੂੰ ਉਪਦੇਸ਼ ਦਿੰਦੇ ਨੇ। ਹੁਣ ਇੱਥੇ ਸਰੀਰ ਕਰਕੇ ਨਾ ਤੇ ਗੁਰੂ ਨਾਨਕ ਸਾਹਿਬ ਜੀ ਨੇ, ਨਾ ਸਰੀਰ ਕਰਕੇ ਕੋਈ ਜੋਗੀ ਹੈ, ਆਪਾਂ ਹੀ ਜੋਗੀ ਹਾਂ ਤੇ ਆਪਾਂ ਹੀ ਗੁਰੂ ਸਾਹਿਬ ਜੀ ਨੂੰ ਪੁੱਛ ਰਹੇ ਹਾਂ, ਮਹਾਰਾਜ ਤੁਸੀਂ, ਆਪਾਂ ਸਾਰੇ ਕੋਸ਼ਿਸ਼ ਕਰਦੇ ਹਾਂ ਨਾ ਮਨ ਨੂੰ ਰੋਕੀਏ, ਵਿਕਾਰਾਂ ਤੋਂ ਰੋਕੀਏ, ਪਰ ਮੱਲੋ ਮੱਲੀ ਧੱਕੇ ਨਾਲ ਹੀ ਜਿਵੇਂ ਉਹ ਪਾਣੀ ਨੀਵੇਂ ਪਾਸੇ ਨੂੰ ਜਾਂਦਾ ਨਾ ਰੁੜਦਾ, ਤੇ ਸਾਧ ਸੰਗਤ ਜੀ ਇਸ ਤਰ੍ਹਾਂ ਸਾਡਾ ਮਨ ਭੱਜਿਆ ਜਾਂਦਾ ਨੀਵੇਂ ਪਾਸੇ। ਮਹਾਰਾਜ ਕਹਿੰਦੇ ਆਪਣੇ ਮਨ ਨੂੰ ਕਾਬੂ ਕਰ ਤੇ ਆਪਣੇ ਹਿਰਦੇ ਦੇ ਵਿੱਚੋਂ ਤਮੋ ਗੁਣ ਨੂੰ, ਜਿਹੜਾ ਤਪ ਰਿਹਾ ਹਿਰਦਾ, ਇਹਨੂੰ ਸ਼ਾਂਤ ਕਰ, ਚੰਗੇ ਗੁਣ ਧਾਰਨ ਕਰ, ਰੱਬ ਦੇ ਨਾਲ ਪ੍ਰੀਤੀ ਪਾਉਣ ਵਾਸਤੇ ਸੰਗਤ ਵਿੱਚ ਆਇਆ ਕਰ। ਇਹ ਇੱਕ ਤਰ੍ਹਾਂ ਦੀ ਚੰਦਰਮਾ ਦੀ ਨਿਆਈ ਠੰਡਕ ਤੇਰੇ ਅੰਦਰ ਪਏਗੀ। ਰਹਾਉ। ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ। ਸਤਿਗੁਰੂ ਜੀ ਕਹਿੰਦੇ ਆ ਜਰ, ਜਿਹੜੀ ਚੀਜ਼ ਨਾ ਜਰੀ ਜਾਵੇ, ਜਿਹੜੀ ਚੀਜ਼ ਕਾਬੂ 'ਚ ਨਾ ਆਵੇ। ਹੁਣ ਕਾਮ ਹੈ, ਕ੍ਰੋਧ ਹੈ, ਇਹ ਚੀਜ਼ਾਂ ਕਾਬੂ 'ਚ ਥੋੜ੍ਹੀ ਆਉਂਦੀਆਂ ਨੇ। ਕਾਮ ਦੇ ਵੱਸ ਪਿਆ ਹੋਇਆ ਜਿਹੜਾ ਹਾਥੀ ਹੈ, ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਕਾਬੂ ਨਹੀਂ ਆਉਂਦਾ, ਪਰ ਕਾਮ ਦੇ ਵੱਸ ਪੈ ਕੇ ਉਹ ਜਿਹੜੇ ਹਾਥੀ ਫੜਨ ਵਾਲੇ ਲੋਕ ਨੇ, ਉਹ ਕਾਗਜ਼ ਦੀ ਹੰਥਣੀ ਬਣਾ ਕੇ ਇੱਕ ਟੋਇਆ ਪੱਟ ਕੇ ਡੂੰਘਾ ਸਾਰਾ ਕਾਨਿਆਂ ਦੇ ਨਾਲ ਪਤਲੀ ਜਿਹੀ ਛੱਤ ਪਾ ਕੇ ਫਿਰ ਉੱਥੋਂ ਜਦੋਂ ਆਵਾਜ਼ ਦਿੰਦੇ ਨੇ ਨਾ ਇੱਕ ਤਰ੍ਹਾਂ ਦਾ, ਫਿਰ ਹਾਥੀ ਉਸ ਪਾਸੇ ਨੂੰ ਭੱਜਿਆ ਆਉਂਦਾ ਅਤੇ ਟੋਏ 'ਚ ਡਿੱਗ ਜਾਂਦਾ। ਕਈ ਦਿਨ ਉਹਨੂੰ ਭੁੱਖਾ ਰੱਖਦੇ ਨੇ। ਜਦੋਂ ਭੁੱਖਾ ਰਹਿ ਰਹਿ ਕੇ ਫਿਰ ਇੱਕ ਇਹੋ ਜਿਹੀ ਆਵਾਜ਼ ਕੱਢਦਾ ਨਾ, ਭੁੱਖ ਦਾ ਦੁੱਖ ਦੇ ਨਾਲ ਮਾਰਿਆ ਹਾਥੀ, ਫਿਰ ਉਹ ਜਿਹੜੇ ਹਾਥੀ ਫੜਨ ਵਾਲੇ ਲੋਕ ਨੇ, ਉਹ ਸਮਝ ਜਾਂਦੇ ਨੇ ਵੀ ਹੁਣ ਇਹ ਸਾਡੇ ਕਾਬੂ 'ਚ ਆ ਜਾਏਗਾ। ਇਸੇ ਤਰ੍ਹਾਂ ਹੀ ਕ੍ਰੋਧ ਹੈ। ਕ੍ਰੋਧ ਜਦੋਂ ਆਉਂਦਾ ਹੈ, ਤੂਫਾਨ ਦੇ ਵਾਂਗੂ ਬੜੀ ਤੇਜ਼ੀ ਦੇ ਨਾਲ ਆਉਂਦਾ ਹੈ। ਜਦੋਂ ਤੂਫਾਨ ਆਉਂਦਾ ਹੈ, ਬੜੀਆਂ ਵੱਡੀਆਂ ਬਿਲਡਿੰਗਾਂ, ਬੜਾ ਬੜਾ ਨੁਕਸਾਨ ਕਰ ਜਾਂਦਾ ਹੈ। ਇਸੇ ਤਰ੍ਹਾਂ ਹੀ ਜਦੋਂ ਸਾਨੂੰ, ਤੁਹਾਨੂੰ, ਆਪਾਂ ਨੂੰ ਕ੍ਰੋਧ ਆਉਂਦਾ ਨਾ, ਕਈ ਵਾਰੀ ਆਪਾਂ ਜਿਹੜੇ ਬੜੇ ਨੇੜੇ ਦੇ ਰਿਸ਼ਤੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਕਦੇ ਮਾੜਾ ਨਹੀਂ ਬੋਲਣਾ ਚਾਹੁੰਦੇ, ਪਰ ਕ੍ਰੋਧ ਦੇ ਵਿੱਚ ਆ ਕੇ ਆਪਾਂ ਉੱਥੇ ਵੀ ਕੋਈ ਪਰਵਾਹ ਨਹੀਂ ਕਰਦੇ। ਉਸ ਤੂਫਾਨ ਦੇ ਵਾਂਗੂ ਸਾਡਾ ਸਾਰਾ ਸਿਸਟਮ ਜਿਹੜਾ ਕਾਮ ਕ੍ਰੋਧ ਹੈ, ਉਹ ਖਤਮ ਕਰ ਦਿੰਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਅਜਰ ਗਹੁ ਜਾਰ ਲੈ। ਅਜਰ ਜਿਹੜੇ ਨਾ ਜਰੇ ਜਾਣ, ਜਿਹੜੇ ਨਾ ਕਾਬੂ ਹੋਣ, ਕਾਮ ਕ੍ਰੋਧ ਲੋਭ ਮੋਹ ਜੋ ਵੀ ਕੁਝ ਇਹ ਪੰਜੇ ਤੱਤ ਨੇ, ਇਹਨਾਂ ਨੂੰ ਫੜ ਕੇ ਵਿਚਾਰ ਰੂਪੀ ਅੱਗ ਦੇ ਨਾਲ ਸਾੜ ਦੇ। ਅਜਰ ਗਹੁ ਜਾਰ ਲੈ, ਜਾਰ ਲੈ ਦਾ ਭਾਵ ਸਾੜ ਦੇਣਾ। ਕਿ ਇਹਨਾਂ ਨੂੰ ਕਾਬੂ ਕਰਕੇ ਵਿਚਾਰਾਂ ਦੀ ਅੱਗ ਦੇ ਨਾਲ, ਆਪਣੇ ਨਾਲ ਸੈਲਫ ਐਨਾਲਿਸਿਸ ਕਰਕੇ, ਆਪਣੇ ਆਪ ਨਾਲ ਗੱਲਾਂ ਕਰਕੇ ਇਹਨਾਂ ਚੀਜ਼ਾਂ ਨੂੰ ਜਦੋਂ ਤੂੰ ਸਾੜ ਲਏਗਾ, ਫਿਰ ਇਹ ਜਿਹੜਾ ਤੇਰਾ ਮਨ ਹੈ ਨਾ, ਇਸ ਮਨ ਨੂੰ ਫੜ ਕੇ ਅਜਰ ਗਹੁ ਜਾਰ ਲੈ, ਅਮਰ ਗਹੁ ਮਾਰ ਲੈ। ਇਹ ਜਿਹੜਾ ਮਨ ਹੈ, ਇਹ ਫੜਿਆ ਨਹੀਂ ਜਾਂਦਾ, ਪਰ ਇਸ ਮਨ ਨੂੰ ਕਾਬੂ ਕਰਕੇ ਗਿਆਨ ਰੂਪੀ ਖੰਡੇ ਦੇ ਨਾਲ ਇਹਨੂੰ ਮਾਰਨਾ ਕਰ। ਜਿਵੇਂ ਮੈਦਾਨੇ ਜੰਗ ਦੇ ਵਿੱਚ ਖੰਡੇ ਨਾਲ ਖੰਡਾ ਖੜਕਦਾ ਹੈ, ਲੋਹੇ ਨਾਲ ਲੋਹਾ ਖੜਕਦਾ ਹੈ, ਵੈਰੀ ਇੱਕ ਦੂਜੇ ਨੂੰ ਖਤਮ ਕਰਦੇ ਨੇ। ਬਾਬਾ ਜੀ ਕਹਿੰਦੇ, ਇਸੇ ਤਰ੍ਹਾਂ ਹੀ ਤੂੰ ਆਪਣੇ ਮਨ ਨੂੰ ਮਾਰਨ ਵਾਸਤੇ ਬਾਹਰਲੀਆਂ ਚੀਜ਼ਾਂ ਦੀ ਲੋੜ ਨਹੀਂ, ਕਿਉਂਕਿ ਵੇਖੋ, ਕਈ ਲੋਕ ਨਾ ਰੱਬ ਨੂੰ ਪਾਉਣ ਵਾਸਤੇ ਬੜੀ ਸਖਤ ਤਪੱਸਿਆ ਕਰਦੇ ਨੇ, ਆਪਣੇ ਸਰੀਰ ਨੂੰ ਤਾਈ ਜਾਣਗੇ, ਪਰ ਗੁਰੂ ਕੀ ਬਾਣੀ ਕਹਿੰਦੀ ਹੈ, ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਦੇ ਹਠ ਕਰਕੇ, ਜਿੱਦ ਕਰਕੇ ਸਰੀਰ ਨੂੰ ਦੁਖੀ ਕਰੇਗੇ, ਇਹਨਾਂ ਚੀਜ਼ਾਂ ਦੇ ਨਾਲ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਰੱਬ ਦੀ ਪ੍ਰਾਪਤੀ ਹੋਣੀ ਹੈ ਮਨ ਨੂੰ। ਮਨ ਨੂੰ ਮਾਰਨ ਵਾਸਤੇ ਜਿਹੜਾ ਗਿਆਨ ਰੂਪੀ ਖੰਡਾ ਹੈ, ਉਹਦੀ ਤੂੰ ਵਰਤੋਂ ਕਰ। ਭਰਾਤ ਤਜ ਛੋਡ ਤੋ ਅਪਿਓ ਪੀਜੈ। ਸਤਿਗੁਰੂ ਜੀ ਕਹਿੰਦੇ, ਜਿਹੜਾ ਮਨ ਦੇ ਅੰਦਰ ਭਰਾਤ, ਭਰਾਤ ਦਾ ਭਾਵ ਭ੍ਰਾਂਤੀ ਨੂੰ ਛੱਡ ਕੇ, ਜਿਹੜੀ ਮੈਂ ਮੇਰੀ ਵਾਲੀ ਚੀਜ਼ ਹੈ ਨਾ, ਇਹਨੂੰ ਤਿਆਗ ਦੇ, ਛੱਡ ਦੇ। ਤੇ ਸਤਿਗੁਰੂ ਜੀ ਕਹਿੰਦੇ, ਤਉ ਅਪਿਓ ਪੀਜੈ, ਫੇਰ ਤੂੰ ਉਸ ਬ੍ਰਹਮਾਨੰਦ ਰੂਪੀ ਅੰਮ੍ਰਿਤ ਨੂੰ ਪੀਵੇਂਗਾ। ਕਿਉਂਕਿ ਸਾਧ ਸੰਗਤ ਜੀ, ਜਿਵੇਂ ਮਹਾਂਪੁਰਖ ਕਹਿੰਦੇ ਨੇ ਨਾ, ਸਭਨੀ ਕੀ ਗਠੜੀ ਮੇਂ ਲਾਲ ਹੈ। ਰੱਬ ਨੇ ਸਾਰਾ ਕੁਝ ਆਪਣੇ ਅੰਦਰ ਪਾਇਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪਰ ਇਸ ਤਰ੍ਹਾਂ ਜਿਵੇਂ ਗੁਰਬਾਣੀ ਸਾਨੂੰ ਦੱਸ ਰਹੀ ਹੈ, ਇਸ ਤਰੀਕੇ ਦੇ ਨਾਲ ਉਸ ਪਰਮਾਤਮਾ ਦਾ ਐਨਾਲਿਸਿਸ ਕਰਨਾ ਸਾਧ ਸੰਗਤ ਜੀ ਬਹੁਤ ਔਖਾ ਹੈ, ਪਰ ਜਿਨ੍ਹਾਂ ਤੇ ਕਿਰਪਾ ਹੋ ਜੇ ਨਾ ਮਹਾਰਾਜ, ਉਹਨਾਂ ਤੇ ਕਿਰਪਾ ਕਰਕੇ ਇਹਨਾਂ ਚੀਜ਼ਾਂ ਤੋਂ ਵਾਪਸ ਇਸ ਤਰੀਕੇ ਦੇ ਨਾਲ ਜੋੜ ਲੈਂਦੇ ਨੇ ਉਹ ਆਪਣੇ ਨਾਲ। ਸਤਿਗੁਰੂ ਜੀ ਅੱਗੇ ਉਚਾਰਨ ਕਰਦੇ ਨੇ, ਮੀਨ ਕੀ ਚਲਪਲ ਸਿਉ ਜੁਗਤ ਮਨ ਰਾਖੀਐ, ਉਡੈ ਨਹਿ ਹੰਸ ਨਹਿ ਕੰਧ ਛੀਜੈ।
ਸਤਿਗੁਰੂ ਜੀ ਫੇਰ ਸਮਝਾਉਂਦੇ ਨੇ ਕਿ ਜਿਵੇਂ ਮੱਛੀ ਹੈ ਨਾ, ਮੱਛੀ ਵਾਲੀ ਉਦਾਹਰਨ ਮਹਾਰਾਜ ਵਾਰ-ਵਾਰ ਦਿੰਦੇ ਨੇ। ਕਿਉਂ ਦਿੰਦੇ ਨੇ? ਸਤਿਗੁਰੂ ਜੀ ਕਹਿੰਦੇ ਜਿਵੇਂ ਮੱਛੀ ਹੈ ਨਾ ਜਿਹੜੀ, ਬੜੀ ਸਿਆਣੀ ਹੈ, ਬੜੀ ਚੰਚਲ ਹੈ, ਪਰ ਲੇਕਿਨ ਇਹ ਕਾਬੂ ਨਹੀਂ ਆਉਂਦੀ, ਪਰ ਜਿਸ ਵੇਲੇ ਇਹ ਲਾਲਚ ਦੇ ਵਿੱਚ ਆਉਂਦੀ ਹੈ ਤੇ ਕਾਬੂ ਆ ਜਾਂਦੀ ਹੈ। ਜਿਵੇਂ ਕੋਈ ਮੱਛੀ ਨੂੰ ਫੜਨ ਵਾਸਤੇ ਕੁੰਡੀ ਦੇ ਨਾਲ ਮਾਸ ਦਾ ਟੁਕੜਾ ਲਾ ਕੇ ਪਾਣੀ 'ਚ ਸਿੱਟਦਾ ਹੈ, ਮੱਛੀ ਸੋਚਦੀ ਹੈ ਵੀ ਮੈਂ ਇਹ ਮਾਸ ਨੂੰ ਖਾ ਲਵਾਂਗੀ, ਪਰ ਲਾਲਚ ਦੇ ਵੱਸ ਹੋ ਕੇ ਜਦੋਂ ਜੀਭ ਦੇ ਰਸ ਕਰਕੇ ਉਹ ਜਾਂਦੀ ਹੈ ਤੇ ਉਹ ਆਪ ਮਾਰੀ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਹੇ ਭਾਈ, ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ। ਮਹਾਰਾਜ ਨੇ ਫੇਰ ਇੱਥੇ ਦੁਬਾਰੇ ਉਦਾਹਰਨ ਦਿੱਤੀ ਹੈ ਕਿ ਜਿਵੇਂ ਮੱਛੀ ਹੈ ਨਾ, ਮੱਛੀ ਦੇ ਵਾਂਗੂ ਤੇਰਾ ਜਿਹੜਾ ਚੰਚਲ ਮਨ ਹੈ, ਇਹਨੂੰ ਰੋਕ ਕੇ ਤੂੰ ਉਸ ਪਰਮਾਤਮਾ ਦੇ ਨਾਲ ਜੋੜਨਾ ਕਰ। ਜਦੋਂ ਤੂੰ ਜੋੜੇਗਾ, ਫਿਰ ਜਦੋਂ ਤੇਰੀ ਮੌਤ ਹੋਵੇਗੀ ਤੇ ਇਹ ਨਹੀਂ ਕੋਈ ਕਹੇਗਾ ਵੀ ਇਹ ਨਿਸਫਲਾ ਹੀ ਦੁਨੀਆ 'ਚੋਂ ਇਸੇ ਤਰ੍ਹਾਂ ਹੀ ਚਲਾ ਗਿਆ। ਭਣਤ ਨਾਨਕ ਜਨੋ ਰਵੈ, ਜੋ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਪੀਜੈ। ਸਤਿਗੁਰੂ ਪਾਤਸ਼ਾਹ ਜੀ ਕਥਨ ਕਰਦੇ ਨੇ ਕਿ ਹੇ ਭਾਈ, ਜਿਹੜੇ ਲੋਕ ਇਸ ਮਨ ਕਰਕੇ ਉਸ ਪਰਮਾਤਮਾ ਨੂੰ ਉਚਾਰਨ ਕਰਦੇ ਨੇ ਨਾ, ਭਣਤ ਨਾਨਕ ਜਨੋ ਰਵੈ, ਜਿਹੜੇ ਜਨ ਉਸ ਦਾ ਉਚਾਰਨ ਕਰਦੇ ਨੇ, ਜੇ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਪੀਜੈ, ਫਿਰ ਉਹੀ ਇਸ ਮਨ ਰੂਪੀ ਡੋਨੇ ਦੇ ਨਾਲ ਪਰਮਾਤਮਾ ਦਾ ਬਖਸ਼ਿਸ਼ ਰੂਪੀ ਅੰਮ੍ਰਿਤ ਪੀਂਦੇ ਨੇ। ਮੀਨ ਕੀ ਚਪਲ ਸਿਉ ਜੁਗਤ ਮਨ ਰਾਖੀਐ, ਉੱਡੈ ਨਹਿ ਹੰਸ ਨਹਿ ਕੰਧ ਛੀਜੈ। ਸਤਿਗੁਰੂ ਜੀ ਹੁਣ ਸ਼ਬਦ ਦੀ ਸਮਾਪਤੀ ਕਰਦੇ ਕਹਿੰਦੇ ਨੇ ਕਿ ਹੇ ਭਾਈ, ਵਾਰ-ਵਾਰ ਮਹਾਰਾਜ ਨੇ ਵੇਖੋ ਤਕਰੀਬਨ 3 ਵਾਰੀ ਮੱਛੀ ਦੀ ਉਦਾਹਰਨ ਦਿੱਤੀ ਹੈ, ਕਿਉਂਕਿ ਮੱਛੀ ਹੈ ਜਿਹੜੀ ਆਪਾਂ ਸਾਰੇ ਜਾਣਦੇ ਹਾਂ ਬੜੀ ਚੰਚਲ ਹੈ, ਬੜੀ ਵੇਖਣ ਨੂੰ ਸੁੰਦਰ ਲੱਗਦੀ ਹੈ। ਇਸੇ ਤਰ੍ਹਾਂ ਹੀ ਅਸਾਂ ਵੀ, ਆਪਾਂ ਸੰਸਾਰੀ ਲੋਕ ਵੀ ਵੇਖਣ ਨੂੰ ਬੜੇ ਚੰਗੇ ਲੱਗਦੇ ਹਾਂ। ਮਨ ਹੈ ਜਿਹੜਾ ਬੜਾ, ਕਈ ਤੇ ਕਹਿ ਦਿੰਦੇ ਜੀ ਮਨ ਮੰਨੇ ਦਾ ਮੇਲਾ, ਗੁਰੂ ਮੰਨੇ ਦਾ ਚੇਲਾ। ਕਈ ਕਹਿੰਦੇ ਜੀ ਮਨ ਖੁਸ਼ ਹੋਣਾ ਚਾਹੀਦਾ, ਕਿਉਂਕਿ ਮਨ ਨੂੰ ਖੁਸ਼ ਕਰਨ ਦੇ ਚੱਕਰਾਂ ਦੇ ਵਿੱਚ ਅਸੀਂ ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਉਹ ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ, ਕਹਿੰਦੇ ਤੂੰ ਤੇ ਚੁੱਕ ਕੇ ਆਪਣੇ ਆਪ ਪੈਰਾਂ 'ਤੇ ਕੁਹਾੜਾ ਮਾਰ ਲਿਆ ਮੂਰਖ ਮਨਾ, ਬਈ ਤੂੰ ਦੁਨੀਆ ਕਰਕੇ ਆਪਣਾ ਦੀਨ ਗਵਾਇਆ ਤੇ ਦੁਨੀਆ ਨੇ ਤੇਰਾ ਸਾਥ ਨਹੀਂ ਦਿੱਤਾ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਭਣਤ ਨਾਨਕ ਜਨੋ ਰਵੈ, ਜੇ ਹਰ ਮਨੋ ਮਨ ਪਵਨ ਸਿਉ ਅੰਮ੍ਰਿਤ ਪੀਜੈ।
ਫਿਰ ਇਸ ਤਰੀਕੇ ਦੇ ਨਾਲ ਉਹ ਨਾਮ ਰੂਪੀ ਅੰਮ੍ਰਿਤ ਪੀਂਦੇ ਨੇ, ਜਿਹੜੇ ਆਪਣੇ ਮਨ ਨੂੰ ਇਕਾਗਰ ਕਰਕੇ, ਮਨ ਨੂੰ ਵਿਕਾਰਾਂ ਤੋਂ ਰੋਕ ਕੇ ਉਸ ਨਿਰੰਕਾਰ ਨਾਲ ਜੋੜਦੇ ਨੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ, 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 ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।